ਕਿਆ ਯਾਰ ਫਾਰਮਰਸ ਦੀ ਲਾਈਫ ਵੀ ਹਨਾ। ਆਹ ਟਰੈਕਟਰ ਲੈ ਕੇ ਹੁਣ ਸਵੇਰੇ ਹੀ ਪਹੁੰਚ ਗਏ ਅਸੀਂ ਰੋਡ ਤੇ। ਕੀ ਸੜਕਾਂ ਤੇ ਰੁਲਦੇ ਫਿਰਦੇ ਨੇ ਕਿਸਾਨ, ਉਹਨਾਂ ਦੀ ਫਸਲਾਂ ਰੁਲਦੀਆਂ ਫਿਰਦੀਆਂ ਨੇ ਸੜਕਾਂ ਤੇ। ਕਦੇ ਯਾਰ ਸਰਕਾਰ ਕਹਿ ਦਿੰਦੀ ਹੈ ਜੀ ਤੁਹਾਡੀ ਜੀਰੀ ਹੈ ਜਿਹੜੀ, ਉਹ 'ਚ ਮੋਇਸਚਰ ਜ਼ਿਆਦਾ ਆ, ਵੀ ਇਹਨੂੰ ਸੁਕਾਓ, ਸੁਕਾ ਕੇ ਲਿਆਓ, ਮੋਇਸਚਰ ਘਟਾ ਕੇ ਲਿਆਓ। ਕਦੇ ਸਰਕਾਰ ਕਹਿ ਦਿੰਦੀ ਹੈ ਕਾਲੀ ਜੀਰੀ ਆ, ਕਦੇ ਕੁਛ ਆ, ਕਦੇ ਕੁਛ ਆ। ਸਰਕਾਰ ਜੀਰੀ ਚੱਕ ਨਹੀਂ ਰਹੀ, ਜੀਰੀ ਰੁਲ ਰਹੀ ਹੈ ਯਾਰ ਸੜਕਾਂ ਤੇ। ਕਦੇ ਜੀਰੀ ਖੇਤਾਂ 'ਚ ਰੁਲ ਰਹੀ ਹੈ, ਕਦੇ ਜੀਰੀ ਕਿੱਥੇ ਰੁਲ ਰਹੀ ਆ, ਮੰਡੀਆਂ 'ਚ ਜਗ੍ਹਾ ਨਹੀਂ ਮਿਲ ਰਹੀ ਜੀਰੀ ਨੂੰ। ਕਿਸਾਨ ਵਿਚਾਰਾ ਕੀ ਕਰੇ, ਜਿਹੜਾ ਸਾਰੀ ਦੁਨੀਆ ਦਾ ਹਨਾ ਅੰਨਦਾਤਾ, ਜਿਹੜਾ ਢਿੱਡ ਭਰਦਾ ਸਭ ਦਾ, ਉਹ ਵਿਚਾਰਾ ਖੁਦ ਰੁਲਦਾ ਫਿਰਦਾ ਹੈ, ਉਹ ਖੁਦ ਟੈਨਸ਼ਨ ਦੇ ਵਿੱਚ ਆ। ਸਭ ਨਾਲ ਇਹੀ ਹੋ ਰਿਹਾ, ਉਹਨੂੰ ਖੁਦ ਨੂੰ ਮਤਲਬ ਟਾਈਮ ਤੱਕ ਨਹੀਂ ਲੱਗ ਰਿਹਾ ਰੋਟੀ ਤੱਕ ਖਾਣ ਦਾ, ਮੰਡੀਆਂ 'ਚ ਰੁਲਦੇ ਪਏ ਨੇ ਵਿਚਾਰੇ, ਇੱਥੇ ਜੀਰੀਆਂ ਸੁਕਾਉਂਦੇ ਫਿਰਦੇ ਨੇ ਸੜਕਾਂ ਤੇ। ਕੁਛ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਯਾਰ। ਤੇ ਤੁਹਾਡੇ ਚੋਂ ਗਾਇਸ ਕਿਹਦੇ ਨਾਲ ਇਦਾਂ ਇਦਾਂ ਹੋ ਰਿਹਾ, ਮੈਨੂੰ ਕਮੈਂਟਸ ਦੇ ਵਿੱਚ ਦੱਸੋ, ਤੇ ਕੀ ਕੀਤਾ ਜਾ ਸਕਦਾ ਇਹਦੇ ਲਈ ਉਹ ਵੀ ਦੱਸੋ। ਤੁਹਾਨੂੰ ਮਿਲਾਂਗੇ ਹੁਣ ਨੈਕਸਟ ਵਲੌਗ ਵਿੱਚ, till then bye bye guys, stay tuned.